ਰਾਏ।
ਹੈ ਜੀ?
ਮਨਿੰਦਰ ਰਾਏ।
ਕਿਹੜੇ ਪਿੰਡ ਤੋਂ ਆਪਾਂ?
ਭੁੱਲਾ ਰਾਏ।
ਕੀ ਮਾਮਲਾ ਕੀ ਕਿ ਜਿਹੜਾ ਹਸਪੀਟਲ ਚ ਆਇਆ?
ਕਿੱਦਾਂ ਉਹ ਹਵੇਲੀ ਨੂੰ ਜਾਂਦੇ ਪਏ ਸੀਗੇ ਮੋਟਰਸਾਈਕਲ 'ਤੇ, ਮਗਰ ਲੱਗ ਗਏ ਆ, ਦੜਾਇਆ ਵੀ ਮੋਟਰਸਾਈਕਲ ਇਹਨਾਂ ਨੇ, ਕਿੱਦਾਂ ਰੋਕ ਲਿਆ, ਫਿਰ ਦਾਤ ਮਾਰੇ ਇਹਨਾਂ ਨੇ, ਫੋਨ ਲੈ ਗਏ ਅਤੇ ਮੋਟਰਸਾਈਕਲ ਲੈ ਗਏ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਤੇ?
ਤਿੰਨ ਜਣੇ ਸੀਗੇ।
ਤਿੰਨ ਜਣੇ ਸੀ। ਕੋਈ ਨਾਮ ਵਗੈਰਾ ਹੈ ਕੋਈ ਬੰਦਿਆਂ ਦਾ?
ਪਤਾ ਨਹੀਂ।
ਕਿੱਥੇ ਦੇ ਰਹਿਣ ਵਾਲੇ, ਕੁਝ ਨਹੀਂ ਪਤਾ?
ਤੇ ਕੋਈ ਚੀਜ਼ ਵੀ ਖੋਹ ਕੇ ਲੈ ਗਿਆ ਤੁਹਾਡਾ?
ਫੋਨ ਅਤੇ ਮੋਟਰਸਾਈਕਲ।
ਹੈਂ?
ਫੋਨ ਅਤੇ ਮੋਟਰਸਾਈਕਲ।
ਫੋਨ ਤੇ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਸੀ?
ਮੋਟਰਸਾਈਕਲ ਸਪਲੈਂਡਰ।
ਤੇ ਫੋਨ ਕਿਹੜਾ ਸੀ ਆਪਣਾ?
ਆਈਫੋਨ ਸੀਗਾ।
ਤੇ ਕਿੱਥੇ ਹੋਈ ਸਾਰੀ ਇਹ ਘਟਨਾ?
ਆਈਫੋਨ।
ਇਹ ਇੱਦਾਂ ਕਿਹੜਾ ਚੌਂਕ ਬੈਂਕ ਵਾਲੇ ਰੋਡ 'ਤੇ ਆ।
ਇਹ ਪਿੰਡ
ਪਿੰਡ ਦੇ ਵਿੱਚ ਹੀ ਹੋਈ?
ਤੇ ਕੀ ਕੀ ਮਾਰ ਕੇ ਗਏ ਤੁਹਾਡੇ ਉਹ ਕੀ ਸੀ?
ਤੇ
ਦਾਤ ਮਾਰੇ, ਦਾਤ, ਦਾਤ।
ਇਹ ਜਾਣਕਾਰੀ ਪੁਲਿਸ ਵਗੈਰਾ ਨੂੰ ਦਿੱਤੀ ਤੁਸੀਂ?
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ ਆਈ ਸੀ ਤੁਹਾਡੇ ਬਿਆਨ ਵਗੈਰਾ ਲੈਣ?
ਹਾਂਜੀ।
ਤੇ ਕੀ ਮੰਗ ਕਰਦੇ ਜਿਹੜੀ ਇਦਾਂ ਹੋਈ ਹੈ ਤੁਹਾਡੇ ਨਾਲ ਘਟਨਾ ਵਾਪਰੀ?
ਇਨਸਾਫ ਦਿੱਤਾ ਜਾਵੇ ਜੀ, ਉਹ ਬੰਦਾ ਫੜ ਲਿਆ ਇੱਕ।
ਇੰਦਰਪ੍ਰੀਤ ਸਿੰਘ, ਪੰਚ ਭੁੱਲਾ ਰਹੀ।
ਹਾਂਜੀ, ਕੀ ਮਾਮਲਾ ਕੀ ਹੈ ਕਿ ਜਿਹੜਾ ਅੱਜ ਇੱਕ ਵਿਅਕਤੀ ਫੜਿਆ?
ਭਾਈ ਇਹ ਤਿੰਨ ਜਣੇ ਆਏ ਆ ਨਾ, ਇਹ ਸਾਡੇ ਪਿੰਡ ਮੁੰਡੇ ਦੇ ਦਾਤ ਮਾਰ ਕੇ ਉਹਦਾ ਮੋਟਰਸਾਈਕਲ ਫੋਨ ਖੋ ਕੇ ਨੱਠ ਗਿਆ ਜੀ। ਇਹ ਦੋ ਨੱਠਣ 'ਚ ਕਾਮਯਾਬ ਹੋ ਗਏ, ਇਹਨੂੰ ਫੜ ਲਿਆ ਇਕੱਲੇ ਨੂੰ।
ਪਤਾ ਲੱਗਾ ਕਿੱਥੇ ਦੇ ਲੋਕ ਆ ਇਹ?
ਇਹ ਜੀ ਇੱਕ ਬਰਨਾ ਦਾ ਕਹਿੰਦਾ, ਦੋ ਡੱਡਰ ਮਹੱਲੇ ਦੇ ਆ।
ਤੇ ਮੁੰਡੇ ਕੋ ਕੀ ਕੀ ਹੋਇਆ ਉਹਨੇ?
ਇਹ ਇੱਕ ਫੋਨ ਆ ਤੇ ਇੱਕ ਮੋਟਰਸਾਈਕਲ ਖੋਇਆ ਉੱਤੋਂ ਜੀ।
ਦੋਨੇ ਹੀ?
ਹਾਂਜੀ, ਮੁੰਡਾ ਛੋਟਾ ਆ, ਉਹਦੇ ਦਾਤ ਵੱਜਾ ਗਰਦਨ ਤੇ।
ਤੇ ਜਿਹੜੇ ਇਹਦੇ ਨਾਲ ਜਿਹੜੇ ਦੇ ਨਾਲ ਸੀ ਮੁੰਡੇ ਉਹ ਜਿਹੜੇ ਨਾਲ ਸੀ
ਇਹਦੇ ਨਾਲ ਦੇ ਮੁੰਡੇ ਕਿ ਜਿਹੜੇ ਸੀਗੇ ਇਹਦੇ ਭੱਜ ਗਏ?
ਉਹ ਭੱਜ ਗਿਆ ਜੀ। ਹਾਂਜੀ, ਇਹ ਫੜ ਲਿਆ।
ਤੇ ਇਹਦੇ ਕੋ ਮੋਟਰਸਾਈਕਲ ਵਗੈਰਾ?
ਤੇ ਮੋਟਰਸਾਈਕਲ ਪਲਸਰ ਖੋਇਆ ਤੋਂ ਤੇ ਬਾਕੀ ਦੋ।
ਤੇ ਇੱਕ ਮੋਟਰਸਾਈਕਲ ਤੇ ਤਿੰਨੇ ਬੰਦੇ ਆਏ ਸੀ?
ਨਹੀਂ, ਦੋ ਮੋਟਰਸਾਈਕਲ ਸੀਗੇ ਜੀ।
ਦੋ ਮੋਟਰਸਾਈਕਲ।
ਤੇ ਪਿੰਡ ਦੇ ਮੁੰਡੇ ਦਾ ਕਿਹੜਾ ਮੋਟਰਸਾਈਕਲ ਲੈ ਕੇ ਖੋਹ ਕੇ ਗਏ ਆ?
ਸਪਲੈਂਡਰ।
ਕੀ ਨਾਂ ਕੀ ਆ ਮੁੰਡੇ ਦਾ ਜਿਹਦੇ ਮੁੰਡੇ ਦੇ ਦਾਤ ਮਾਰਿਆ?
ਮਨਿੰਦਰ ਮੁੰਡਾ ਜੀ, ਉਹ ਭੁੱਲਰ ਦਾ।
ਉਹ ਇੱਥੇ ਦਾ ਹੀ ਰਹਿਣ ਵਾਲਾ?
ਹਾਂਜੀ,
ਤੇ ਜ਼ਿਆਦਾ ਜ਼ਿਆਦਾ ਸੱਟ ਮਾਰੀ ਉਹਦੇ ਮੁੰਡੇ ਦੇ?
ਕਾਤੇ?
ਉਹਦੇ ਜੀ 7 ਟਾਂਕੇ ਲੱਗੇ ਜੀ। 7 ਟਾਂਕੇ ਲੱਗੇ ਉਹਦੇ।
ਤੇ ਮੁੰਡਾ ਕਿੱਥੇ ਹੈ ਜੀ ਹੁਣ ਭਾਜੀ?
ਉਹ ਸਿਵਲ ਹਸਪੀਟਲ।
ਮਾਮਲਾ ਇੱਦਾਂ, ਉਹਨੇ ਜੋ ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਦੇ ਆਧਾਰ ਤੇ ਕਹਿਣ ਡਿਆ ਵੀ ਮੈਂ ਉੱਧਰੋਂ ਆਉਣ ਡਿਆ ਸੀਗਾ, ਮੇਰਾ ਦੋਸਤ ਨਾਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੋਬਾਈਲ ਖੋਹ ਲਿਆ। ਬਾਅਦ ਵਿੱਚ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਲੜਾਈ ਹੋਈ, ਦਾਤਰ ਮਾਰਨ, ਸੱਟਾਂ ਲੱਗੀਆਂ। ਜੋ ਬਿਆਨ ਲਿਖਾਇਆ ਉਹਦਾ ਸਾਨੂੰ ਕਾਰਵਾਈ ਕਰਾਂਗੇ।
ਕੀ ਲੱਗ ਰਿਹਾ ਸਰ, ਕੋਈ ਰੰਜਿਸ਼ ਵਗੈਰਾ ਕਿ ਵਾਕਈ ਉਹ ਇਹ ਵਾਰਦਾਤ ਇਹ ਚੀਜ਼ ਹੋਈ ਹੋਈ ਜਿਸ ਤਰ੍ਹਾਂ ਉਹ ਕਹਿ ਰਿਹਾ ਮੋਬਾਈਲ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ?
ਨਹੀਂ, ਕੋਈ ਮੋਟਰਸਾਈਕਲ ਖੋਹ ਕੇ ਲੈ ਗਿਆ, ਉਹਦੇ ਦੱਸਣ ਮੁਤਾਬਕ ਵੀ ਮੋਟਰਸਾਈਕਲ ਦਾ ਤੇਲ ਮੁੱਕ ਗਿਆ, ਉਹ ਤਾਂ ਕਰਕੇ ਉਹਦਾ ਮੋਟਰਸਾਈਕਲ ਖੋਹ ਲਿਆ ਜੀ।
ਤੇ ਇੱਕ ਜਿਹੜਾ ਵਿਅਕਤੀ ਕਹਿੰਦੇ ਮੌਕੇ ਤੇ ਪਿੰਡ 'ਚ ਲੋਕਾਂ ਨੇ ਫੜ ਲਿਆ।
ਬਿਲਕੁਲ ਹਾਂਜੀ, ਤਿੰਨ ਜਣੇ ਸੀਗੇ, ਦੋਨਾਂ 'ਚ ਇੱਕ ਨੂੰ ਫੜ ਲਿਆ ਵਾ, ਉਹ ਤੋਂ ਪੁੱਛਗਿੱਛ ਕਰਕੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਹਾਂਜੀ ਕੀਤੀ ਜਾਊਗੀ।
ਪ੍ਰਿੰਸ।
ਪ੍ਰਿੰਸ, ਕਿੱਥੇ ਦਾ ਰਹਿਣ ਵਾਲਾ ਤੂੰ?
ਬਰਨਾ ਦਾ।
ਹੈਂ?
ਬਰਨਾ ਦਾ।
ਵਰਨਾ ਦਾ। ਤੇ ਇੱਥੇ ਕੀ ਕਰਨ ਆਇਆ?
ਉਹ ਭਾਈ ਮੁੰਡੇ ਦੇ ਨਾਲ ਆਇਆ, ਮੁੰਡੇ ਦੇ ਨਾਲ ਆਇਆ ਜੀ।
ਹੈਂ? ਕਿਹੜੇ ਮੁੰਡੇ ਨਾਲ ਆਇਆ?
ਡੇਵਿਡ ਨਾਲ, ਡੇਵਿਡ ਨਾਲ, ਡੇਵਿਡ।
ਹੈਂ? ਅੱਛਾ, ਕਾਹਤੇ ਆਇਆ ਸੀਗਾ ਤੂੰ?
ਮੋਟਰਸਾਈਕਲ ਤੇ, ਉਹ ਮੋਟਰਸਾਈਕਲ ਖੜਾ ਪਲਸਰ ਉੱਤੇ।
ਅੱਛਾ, ਤੇ ਇੱਥੇ ਕੀ ਕੀਤਾ ਆ ਕੇ ਭੁੱਲਰ ਰਾਈ ਪਿੰਡ 'ਚ?
ਉਹ ਮੁੰਡੇ ਨੇ ਉਹਦੇ ਕੋਲ ਫੋਨ ਫਾਨ ਖੋਇਆ, ਫੋਨ ਖੋਇਆ ਤੇ ਮੋਟਰਸਾਈਕਲ ਖੋਇਆ।
ਫੋਨ 'ਚ ਫੋਨ ਕੱਲ੍ਹ ਹੀ ਖੋਇਆ, ਕੋ ਮੋਟਰਸਾਈਕਲ ਕੱਲ੍ਹ ਹੀ ਖੋਇਆ?
ਉਹ ਭਾਈ ਡੇਵਿਡ ਨੇ ਖੋਇਆ, ਜਿਹੜਾ ਖੋ ਕੇ ਲੈ ਗਿਆ ਵਾ, ਫੋਨ ਵੀ ਲੈ ਗਿਆ ਵਾ, ਮੋਟਰਸਾਈਕਲ ਵੀ ਲੈ ਗਿਆ ਵਾ। ਡੇਵਿਡ ਲੈ ਕੇ ਗਿਆ, ਡੇਵਿਡ ਦੇ ਮਗਰੋਂ।
ਡੇਵਿਡ ਕੌਣ ਆ?
ਡੇਵਿਡ ਡੱਡਰ ਮਹੱਲੇ ਦਾ, ਡੱਡਰ ਮਹੱਲੇ ਦਾ।
ਕਿੱਥੇ ਦਾ ਰਹਿਣ ਵਾਲਾ? ਡੱਡਰ ਮਹੱਲੇ ਦਾ।
ਹਾਂਜੀ।
ਹੁਣ ਤੈਨੂੰ ਇੱਥੇ ਬੰਨ੍ਹ ਕੇ ਰੱਖਿਆ, ਕੱਲ੍ਹ ਹੀ ਬੰਨਿਆ?
ਉਹ ਭਾਈ ਮੈਨੂੰ ਤਾਂ ਭਾਈ ਉਹਨਾਂ ਨੇ ਬੰਨਿਆ ਲਿਆ ਕੇ, ਮੇਰੇ ਕੱਪੜੇ ਪਾੜੇ, ਠੀਕ ਆ, ਉਹ ਮੈਨੂੰ ਉਹ ਕੱਪੜੇ ਕੁਪੜੇ ਪਾੜਦੇ ਮੇਰੇ।
ਹਾਂ। ਹੂੰ। ਹਾਂ।
ਮੈਂ ਭਾਈ ਮੇਰੀ ਗੱਲ ਸੁਣ, ਮੁੰਡੇ ਤੁਸੀਂ ਕਹਿੰਦੇ ਮੈਂ ਨਹੀਂ ਮਾਰਿਆ, ਨਾਲ ਦੇ ਨੇ ਮਾਰਿਆ।
ਹਾਂ, ਮੁੰਡੇ ਨੂੰ ਕੱਲ੍ਹ ਕੁੱਟਿਆ ਮਾਰਿਆ ਤੂੰ?
ਉਹ ਭਾਈ ਨਾਲ ਦੇ ਨੇ ਮਾਰਿਆ, ਉਹਦੀ ਲਾਗ ਡਾਟ ਸੀ, ਉਹਦੀ ਗੱਲ ਹੋਣੀ ਕੋਈ।
ਲਾਗ ਡਾਟ ਤੇਰੀ ਕਾਹਦੀ ਆ?
ਭਾਈ ਮੇਰੀ ਨਹੀਂ ਹੈਗੀ ਕੋਈ ਵੀ ਲਾਗ ਡਾਟ ਮੁੰਡੇ ਨਾਲ।
ਹਾਂ ਹਾਂ, ਕਿੰਨੇ ਬੰਦੇ ਸੀ ਤੇਰੇ ਨਾਲ?
ਕਿੰਨੇ ਬੰਦੇ ਸੀ ਨਾਲ ਜਿਹੜੇ ਲੈ
ਦੋ ਜਣੇ ਸੀ ਹੋਰ।
ਦੋ ਬੰਦੇ। ਨਸ਼ੇ ਕੀਤੇ ਦੋਵਾਂ ਨੇ?
ਡੇਵਿਡ ਨੇ, ਦੋਨਾਂ ਨੇ ਕੀਤੇ ਉਹਨਾਂ ਨੇ।
ਤੂੰ ਕੀਤਾ?
ਮੈਂ ਦਵਾਈ ਖਾਧੀ ਆ।
ਕਾਹਦੀ ਦਵਾਈ ਖਾਧੀ ਆ?
ਸਿਵਲ ਤੋਂ ਲੈ ਕੇ, ਸਿਵਲ ਤੋਂ ਲੈ ਕੇ।
ਹੈਂ? ਤੇ ਫਿਰ ਕਿੱਥੇ ਦੇ ਰਹਿਣ ਵਾਲਾ ਦੋ ਮੁੰਡੇ?
ਜਿਹੜੇ ਮੁੰਡੇ ਨਾਲ ਸੀ, ਕਿੱਥੇ ਰਹਿਣ ਵਾਲੇ ਉਹ?
ਰੈਡਰ ਮਹੱਲੇ ਦੇ ਦੋਨੋਂ।
ਦੋਨੇ ਟਿੱਡੇ ਮਲੇ ਆ।
ਕੀ ਨਾਮ ਉਹਨਾਂ ਦੇ?
ਨਾਮ ਵਗੈਰਾ ਕੀ? ਇੱਕ ਦਾ ਨਾਂ ਡੇਵਿਡ, ਦੂਜੇ ਦਾ ਨਾਂ ਕੀ ਆ?
ਦੂਜਾ ਮਨੂ।
ਹੈਂ?
ਮਨੂ।
ਮਨ ਮਨੂ।
ਮਨੂ।
ਹਾਂਜੀ, ਇਹ ਮਨਿੰਦਰ ਰਾਏ ਸਨ of Randeep ਰਾਏ, ਭੁੱਲਾ ਰਾਏ ਦੇ ਰਹਿਣ ਵਾਲੇ ਨੇ, ਜੋ ਕਿ ਪੇਸ਼ੈਂਟ ਸਾਡੇ ਕੋਲ ਅਲੈਜ ਹਿਸਟਰੀ ਅਸੌਲਟ ਦੇ ਨਾਲ ਆਇਆ ਹੈ ਤੇ ਪੇਸ਼ੈਂਟ ਦੇ ਇੰਜਰੀਜ਼ ਨੂੰ ਦੇਖਦੇ ਹੋਏ MLR ਕੱਟ ਦਿੱਤੀ ਗਈ ਹੈ, ਪੁਲਿਸ ਸੂਚਨਾ ਦੇ ਦਿੱਤੀ ਹੈ ਤੇ ਹਾਲ ਦੀ ਘੜੀ ਪੇਸ਼ੈਂਟ ਨੂੰ ਅੰਡਰ ਆਬਜ਼ਰਵੇਸ਼ਨ ਲਈ ਐਡਮਿਟ ਕੀਤਾ ਗਿਆ।
ਕੰਡੀਸ਼ਨ ਕਿੱਦਾਂ ਲੱਗਦੀ ਪੇਸ਼ੈਂਟ ਦੀ?
ਪੇਸ਼ੈਂਟ ਦੀ ਕੰਡੀਸ਼ਨ ਹਾਲ ਦੀ ਘੜੀ ਥੋੜ੍ਹੀ ਸਟੇਬਲ ਹੈ।